ਤੇ ਮੇਰੇ ਪਿੱਛੇ ਉਹ ਪਹਾੜੀਆਂ ਦਿਖ ਰਹੀਆਂ, ਇਹ ਕੋਈ ਆਮ ਪਹਾੜੀਆਂ ਨਹੀਂ ਬਾਈ ਜੀ, ਇਹ ਬਹੁਤ ਕੀਮਤੀ ਤੇ italy ਵਾਲਿਆਂ ਲਈ ਤਾਂ ਇਹ ਖਜ਼ਾਨਾ ਹੀ ਹੈ। ਇਟਾਲੀਅਨ ਪੱਥਰ ਤਾਂ ਤੁਸੀਂ ਸੁਣਿਆ ਹੀ ਹੋਣਾ, ਤੇ ਜਿਨ੍ਹਾਂ ਨੇ ਲਵਾਇਆ ਹੋਇਆ ਘਰਾਂ ਦੇ ਵਿੱਚ ਜਾਂ ਦੁਕਾਨਦਾਰਾਂ ਕੋਲ ਜਦੋਂ ਮਾਰਬਲ ਲੈਣ ਜਾਂਦੇ ਆ ਤਾਂ ਇਟਾਲੀਅਨ ਪੱਥਰ ਦੀ ਮੰਗ ਕੀਤੀ ਜਾਂਦੀ ਹੈ। ਬਸ ਇਹ ਉਹੀ ਇਟਾਲੀਅਨ ਪੱਥਰ ਦੀਆਂ ਪਹਾੜੀਆਂ ਨੇ। ਸੜਕ ਦੇ ਜ਼ਰੀਏ ਉੱਤੋਂ ਗੱਡੀਆਂ ਆਉਂਦੀਆਂ ਨੇ ਭਰ ਭਰ ਕੇ ਮਾਰਬਲ ਦੀਆਂ। ਕੋਸ਼ਿਸ਼ ਕਰਦਾ ਜਿੱਥੋਂ ਤੱਕ ਜਾ ਸਕੀਏ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਮਾਰਬਲ ਦੀਆਂ ਪਹਾੜੀਆਂ ਦਿਖਾਉਂਦੇ ਹਾਂ ਤੁਹਾਨੂੰ। ਸੋ ਬਾਈ ਜੀ, ਇੱਥੇ ਤੱਕ ਆਉਂਦੇ ਆਉਂਦੇ ਸਾਹ ਚੜ੍ਹ ਗਿਆ। ਖੈਰ, ਬਹੁਤ ਉੱਚਾ ਆ ਕੇ ਇਹ ਬਣਿਆ ਹੋਇਆ ਟਿੱਬਾ, ਇਹ ਪਹਾੜੀਆਂ ਨੇ। ਸੋ ਸਾਹਮਣੇ ਵੇਖੋ ਇੱਕ ਵਾਰ, ਦੇਖੋ ਸਾਹਮਣੇ ਉਹ ਸਲੈਬਾਂ ਨੇ ਮਾਰਬਲ ਦੀਆਂ। ਇਟਾਲੀਅਨ ਪੱਥਰ ਜਿਹੜਾ ਆਪਾਂ ਅਕਸਰ ਮੰਗਦੇ ਆ ਜਾਂ ਘਰਾਂ ਦੇ ਵਿੱਚ ਲੱਗਾ ਹੁੰਦਾ, ਗੁਰੂ ਘਰਾਂ 'ਚ ਲੱਗਾ ਹੁੰਦਾ, ਉਹ ਇਹਨਾਂ ਪਹਾੜੀਆਂ 'ਚੋਂ ਨਿਕਲਦਾ। ਤਾਂ ਇਹ ਇੱਕ ਗੁਫਾ ਬਣਾ ਕੇ ਕਹਿੰਦੇ ਅੰਦਰ ਗੁਫਾ ਦੇ ਵਿੱਚ ਜਾ ਕੇ ਫਿਰ ਉਹ ਸਾਰਾ ਮਾਰਬਲ ਵਗੈਰਾ ਕੱਢਿਆ ਜਾਂਦਾ, ਗੱਡੀਆਂ ਅੰਦਰ ਜਾਂਦੀਆਂ ਨੇ, ਤਾਂ ਉਹ ਇੱਕ ਪ੍ਰੋਸੈਸ ਹੈ। ਉਹ ਦੇਖੋ ਜੀ, ਕੱਟ ਕੇ ਰੱਖਿਆ ਹੋਇਆ ਪੱਥਰ। ਕਟਿੰਗ ਕਰਨ ਤੋਂ ਬਾਅਦ ਫਿਰ ਸਲੈਬਾਂ ਕੱਢ ਲਈਆਂ ਜਾਂਦੀਆਂ ਨੇ। ਦੇਖੋ, ਆਹ ਤੁਹਾਨੂੰ ਦਿਖਾ ਦਿੰਦਾ ਮੈਂ ਇੱਥੇ ਪੱਥਰ ਚੱਕ ਕੇ। ਆਹ ਦੇਖੋ, ਆਹ ਨਿਕਲਦਾ ਜੀ ਮਾਰਬਲ। ਆਹ ਦੇਖੋ ਜੀ, ਪੂਰਾ ਮਾਰਬਲ ਦੀ ਤਰ੍ਹਾਂ ਔਰ ਪੀਸ ਇਹ ਵੇਖੋ। ਇਹ ਜਿਹੜੇ ਰਸਤਿਆਂ ਤੇ ਵੀ ਅਸੀਂ ਤੁਰ ਰਹੇ ਆ, ਇੱਥੇ ਵੀ ਮਾਰਬਲ ਕੱਢ ਲਿਆ ਗਿਆ, ਇਹਨਾਂ ਨੂੰ ਖਰੀਦ ਲਿਆ ਗਿਆ ਤੇ ਫਿਰ ਰਸਤੇ ਉੱਤੇ ਬਣਾਏ ਗਏ। ਆਹ ਦੇਖੋ, ਆਹ ਦੇਖੋ ਬਾਈ, ਮਾਰਬਲ ਹੀ ਮਾਰਬਲ ਹੈ, ਜਿੰਨਾ ਮਰਜ਼ੀ ਲੈ ਲਓ। ਆਹ ਦੇਖੋ, ਕੋਈ ਬਲੋਕ ਬਣਾਉਣ ਦਾ ਕੰਮ ਕਰ ਰਹੀ ਹੈ, ਬਲੋਕ ਬਣਾਏ ਜਾਂਦੇ ਕਿਸੇ ਦੇ ਵੱਲੋਂ, ਕਿਸੇ ਦੇ ਵੱਲੋਂ ਉਹਦੀ ਬਜਰੀ ਤਿਆਰ ਕੀਤੀ ਜਾਂਦੀ ਹੈ, ਕੋਈ ਪਾਊਡਰ ਬਣਾ ਕੇ ਉਹਦਾ ਮਿਨਰਲ ਤਿਆਰ ਕਰਦਾ। ਲਓ ਜੀ, ਆਹ ਵੇਖ ਸਕਦੇ ਹੋ, ਮਾਰਬਲ ਦੀ ਚੋਟੀ ਦੇ ਉੱਤੇ ਖੜ੍ਹਾ ਇਸ ਵਕਤ ਮੈਂ। ਉੱਤੇ ਤੱਕ ਮਸ਼ੀਨਾਂ ਚਾੜ੍ਹੀਆਂ ਹੋਈਆਂ ਬਾਈ ਜੀ। ਉਹ ਦੇਖੋ, ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਮੈਂ italy ਦੇ ਵਿੱਚ ਹਾਂ ਤੇ ਮੇਰੇ ਪਿੱਛੇ ਉਹ ਪਹਾੜੀਆਂ ਦਿਖ ਰਹੀਆਂ। ਇਹ ਕੋਈ ਆਮ ਪਹਾੜੀਆਂ ਨਹੀਂ ਬਾਈ ਜੀ, ਇਹ ਬਹੁਤ ਕੀਮਤੀ ਤੇ italy ਵਾਲਿਆਂ ਲਈ ਤਾਂ ਇਹ ਖਜ਼ਾਨਾ ਹੀ ਹੈ। ਇਟਾਲੀਅਨ ਪੱਥਰ ਤਾਂ ਤੁਸੀਂ ਸੁਣਿਆ ਹੀ ਹੋਣਾ, ਤੇ ਜਿਨ੍ਹਾਂ ਨੇ ਲਵਾਇਆ ਹੋਇਆ ਘਰਾਂ ਦੇ ਵਿੱਚ ਜਾਂ ਦੁਕਾਨਦਾਰਾਂ ਕੋਲ ਜਦੋਂ ਮਾਰਬਲ ਲੈਣ ਜਾਂਦੇ ਆ ਤਾਂ ਇਟਾਲੀਅਨ ਪੱਥਰ ਦੀ ਮੰਗ ਕੀਤੀ ਜਾਂਦੀ ਹੈ। ਬਸ ਇਹ ਉਹੀ ਇਟਾਲੀਅਨ ਪੱਥਰ ਦੀਆਂ ਪਹਾੜੀਆਂ ਨੇ। ਜਿਹੜਾ ਪੱਥਰ, ਜਿਹੜਾ ਮਾਰਬਲ ਘਰਾਂ ਦੇ ਵਿੱਚ ਲੱਗਦਾ, ਗੁਰੂ ਘਰਾਂ ਦੇ ਵਿੱਚ ਲੱਗਦਾ, ਇਹ ਉਸੇ ਦੀਆਂ ਪਹਾੜੀਆਂ ਨੇ। ਤੇ italy ਦੇ ਵਿੱਚ ਕੁਦਰਤ ਮਿਹਰਬਾਨ ਹੋਈ ਵੀ ਹੈ ਇਹਨਾਂ ਦੇ ਉੱਤੇ। ਸੋ ਇਹਨਾਂ ਪਹਾੜੀਆਂ ਨੂੰ ਅੱਜ ਤੁਹਾਨੂੰ ਦਿਖਾਉਣਾ, ਤੇ ਹੁਣ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜਿੱਥੇ ਪੱਥਰ ਨਿਕਲਦਾ ਤੇ ਫਿਰ ਕਿਵੇਂ ਇਹਨਾਂ ਦੀਆਂ ਸਲੈਬਾਂ ਬਣਾਈਆਂ ਜਾਂਦੀਆਂ। ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਉੱਥੇ ਸਾਰਾ ਕੁਝ ਦਿਖਾਈਏ। ਤੇ ਆਓ ਜੀ ਫਿਰ ਚੱਲੀਏ, ਆਓ ਜੀ ਮੇਰੇ ਨਾਲ ਚੱਲਦੇ ਹਾਂ। ਤਾਂ ਮੈਂ ਹੁਣ ਆ ਗਿਆ ਜੀ ਉੱਥੇ, ਤੇ ਇਹ ਸਾਹਮਣੇ ਦੇਖੋ ਤੁਸੀਂ, ਆਹ ਉਹ ਪਹਾੜੀਆਂ ਜਿਨ੍ਹਾਂ ਦੀ ਗੱਲ ਕੀਤੀ ਸੀਗੀ। ਇੱਥੇ ਇਹ ਪਹਾੜੀਆਂ ਕੋਈ ਆਮ ਪਹਾੜੀਆਂ ਨਹੀਂ ਆ ਬਾਈ, ਇਹ ਤਾਂ italy ਵਾਲਿਆਂ ਲਈ ਇੱਕ ਖਜ਼ਾਨਾ ਹੀ ਹੈ। ਤੇ ਅਰਬਾਂ ਖਰਬਾਂ ਦਾ ਬਿਜ਼ਨਸ ਇੱਥੋਂ ਹੁੰਦਾ ਹੈ। ਅੱਗੇ ਜਾਣ ਦੀ ਉਹ ਪਰਮਿਸ਼ਨ ਦਿੰਦੇ ਆ, ਦਿਖਾਉਣ ਦੀ ਨਹੀਂ ਦਿੰਦੇ, ਉਹ ਵੱਖਰੀ ਗੱਲ ਹੈ, ਬਾਅਦ ਦੇ ਵਿੱਚ ਦੇਖਦੇ ਆ। ਪਰ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਬਲੋਕ ਨਿਕਲਦੇ ਆ ਇੱਥੋਂ, ਤੇ ਸਾਫ਼ ਤੌਰ 'ਤੇ ਇੱਕ ਵਾਰ ਦਿਖਾ ਦਈਏ ਤੁਹਾਨੂੰ। ਦੇਖੋ, ਕਰੇਨਾਂ ਲੱਗੀਆਂ ਹੋਈਆਂ ਨੇ, ਕੰਮ ਚੱਲ ਰਿਹਾ ਧੜਾ ਧੜ। ਤੇ ਬਾਈ ਜੀ ਇਹ ਸਾਰੀਆਂ ਪਹਾੜੀਆਂ ਆਲੇ ਦੁਆਲੇ ਜਿੰਨਾ ਵੀ ਤੁਸੀਂ ਦੇਖਦੇ ਹੋ, ਇਹ ਸਾਰੀਆਂ ਮਾਰਬਲ ਹੀ ਮਾਰਬਲ ਹੈ ਇਹਨਾਂ ਦੇ ਵਿੱਚ। ਤੇ ਥੱਲੇ ਵੀ ਦੇਖ ਸਕਦੇ ਹੋ ਧਰਤੀ ਦੇ ਵਿੱਚ, ਆਹ ਧਰਤੀ ਸਾਰੀ ਚਿੱਟੀ ਪਈ ਹੈ ਜਿੱਥੇ ਜਿੱਥੇ ਰਸਤੇ ਬਣਾਏ ਹੋਏ ਨੇ ਇਹਨਾਂ ਨੇ। ਸੋ ਮਾਰਬਲ ਦੇ ਵੱਡੇ ਬਲੋਕ ਦਿਖਾਉਣਾ ਤੁਹਾਨੂੰ ਇੱਥੋਂ। ਉਹ ਦੇਖੋ ਜੀ, ਕੱਟ ਕੇ ਰੱਖਿਆ ਹੋਇਆ ਪੱਥਰ ਆ ਸਾਹਮਣੇ, ਤੇ ਇਹਦੀ ਕਟਿੰਗ ਕੀਤੀ ਜਾਊਗੀ। ਕਟਿੰਗ ਕਰਨ ਤੋਂ ਬਾਅਦ ਫਿਰ ਸਲੈਬਾਂ ਕੱਢ ਲਈਆਂ ਜਾਂਦੀਆਂ ਨੇ। ਦੇਖੋ, ਸੋ ਆਵਾਜ਼ਾਂ ਆ ਰਹੀਆਂ ਨੇ ਕਿਉਂਕਿ ਉੱਥੇ ਕੰਮ ਚੱਲ ਰਿਹਾ, ਮਸ਼ੀਨਾਂ ਲੱਗੀਆਂ ਹੋਈਆਂ ਨੇ, ਇਹ ਮਸ਼ੀਨ ਲੱਗੀ ਹੋਈ ਹੈ। ਤੇ ਸਾਹਮਣੇ ਦੇਖੋ ਜੀ, ਆਹ ਦੇਖੋ, ਮਤਲਬ ਕਿ ਇੱਥੇ ਜਿੰਨੀਆਂ ਵੀ ਪਹਾੜੀਆਂ ਹੈਗੀਆਂ, ਉਹ ਆਮ ਪਹਾੜੀਆਂ ਨਹੀਂ ਹੈ ਬਾਈ ਜੀ, ਤੇ ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਨਾ ਕੋਈ ਪਦਾਰਥ ਨੇ। ਔਰ ਕਈ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਬਲੋਕ ਕੱਢਦੀਆਂ ਸਿੱਧੇ ਤੌਰ 'ਤੇ ਅਜਿਹੇ ਮਾਰਬਲ ਦੇ, ਤੇ ਕਈ ਇਹਨਾਂ ਦਾ ਪਾਊਡਰ ਬਣਾ ਕੇ ਫਿਰ ਮਿਨਰਲਸ ਤਿਆਰ ਕੀਤੇ ਜਾਂਦੇ ਨੇ। ਸੋ ਵੇਖੋ, ਅੱਗੇ ਚੱਲਦੇ ਹਾਂ, ਆ ਜਾਓ। ਸੋ ਸ਼ਾਇਦ ਇਹਨਾਂ ਦਾ ਕੋਈ ਰੂਲ ਹੈ, ਕਿਉਂਕਿ ਪਤਾ ਲੱਗਦਾ ਵੀ ਇੱਥੇ ਥੋੜ੍ਹਾ ਮਨਾ ਕੀਤਾ ਜਾਂਦਾ, ਕਿਉਂਕਿ ਰਿਸਕੀ ਏਰੀਆ ਹੈ, ਕੁਝ ਵੀ ਹੋ ਸਕਦਾ। ਪਰ ਅਸੀਂ ਉਹਨਾਂ ਨੂੰ ਦੱਸਿਆ ਪਿੱਛੇ ਵੀ ਆਪਾਂ ਦਿਖਾਉਣਾ ਚਾਹੁੰਦੇ ਹਾਂ ਆਪਣੇ ਦੇਸ਼ ਦੇ ਲੋਕਾਂ ਨੂੰ, ਤਾਂ ਉਹ ਕਹਿ ਰਹੇ ਨੇ ਵੀ ਇੱਥੇ ਤੱਕ ਤੁਸੀਂ ਕਵਰ ਕਰ ਲਓ, ਅੱਗੇ ਤੁਸੀਂ ਪੁੱਛ ਲਿਓ। ਤਾਂ ਪੁੱਛਦੇ ਹਾਂ ਬਾਈ ਜੀ, ਪਰ ਉਹ ਦੇਖੋ ਉੱਤੇ ਤੱਕ ਜਿਹੜੀ ਆ ਤੁਹਾਨੂੰ ਸਾਰਾ ਮਾਰਬਲ ਹੀ ਮਾਰਬਲ ਦਿਖਣਾ। ਦੇਖੋ, ਤੇ ਜਿਹੜੀ ਆਪਾਂ ਦੂਜੀ ਸਾਈਡ ਪਹਾੜੀ ਦੇਖੀ ਸੀ, ਉਹਦਾ ਕੀ ਬਣਾਉਂਦੇ ਆ, ਕੀ ਤਿਆਰ ਕਰਦੇ ਆ?
Carbonato di calcio, calcium carbonate.
Carbonate calcium ਹੈ।
ਹਾਂਜੀ।
ਤੇ ਬਿਲਕੁਲ ਇਹ ਸਾਰੀਆਂ ਜਿੰਨੀਆਂ ਵੀ ਪਹਾੜੀਆਂ, ਇਹ ਜਿੰਨੀਆਂ ਵੀ ਇੱਧਰ ਸਾਰੀਆਂ, ਇਹਨਾਂ ਚੋਂ ਮਾਰਬਲ ਨਿਕਲਦਾ ਇੱਥੇ।
ਹਾਂਜੀ।
ਇਹ ਕੁਛ ਏਰੀਆ ਹੀ ਹੈ ਇੱਥੇ। ਆਮ ਪਹਾੜੀਆਂ ਵੀ ਹੈਗੀਆਂ ਜਿਹੜੀਆਂ ਮਿੱਟੀ ਦੀਆਂ।
ਹਾਂਜੀ ਹਾਂਜੀ।
ਓਕੇ। ਸੋ ਮੇਰੇ ਨਾਲ ਇੱਥੋਂ ਦਾ ਹੀ ਜੰਮਪਲ ਹੈ ਵੀਰ, ਤੇ ਉਹ ਇੱਥੇ ਦੇ ਫਿਰ ਕਹਿੰਦੇ ਆ ਜੀ ਵੀ ਅਸੀਂ ਕੈਮਰੇ ਤੇ ਨਹੀਂ ਆਉਣਾ, ਇਸ ਕਰਕੇ ਆਪਾਂ ਹੁਣ ਜਦੋਂ ਇਜਾਜ਼ਤ ਨਹੀਂ ਦਿੰਦੇ, ਇਹਨਾਂ ਦੇ ਕਾਨੂੰਨ ਅਲੱਗ ਆ। ਹੋਰ ਮੈਂ ਕਿਹਾ ਕਿਤੇ ਵੀਰ ਕਿਤੇ ਆਪਾਂ ਨੂੰ
ਇੱਥੋਂ ਆਪਾਂ ਅੱਗੇ ਜਾ ਨਹੀਂ ਸਕਦੇ।
ਜਾ ਨਹੀਂ ਸਕਦੇ, ਫਿਰ ਕਿੱਧਰੋਂ ਜਾਣਾ ਪਊਗਾ ਫਿਰ ਆਪਾਂ?
ਉੱਧਰ ਇੱਕ ਥੱਲੇ ਰਾਹ ਜਾਂਦਾ, ਉੱਧਰ ਦੇਖਦੇ ਆ ਸਕਦਾ।
ਪਰਲੀ ਸਾਈਡ ਤੋਂ। ਸੋ ਥੱਲੇ ਰਸਤਾ ਦੇਖੋ ਜੀ, ਇਸ ਟਾਈਮ ਮੀਂਹ ਪੈ ਰਿਹਾ ਏ, ਗਿੱਲਾ ਹੋ ਗਿਆ।
ਪੈਦਲ ਜਾਣਾ ਔਖਾ ਆ ਤੇ ਗੱਡੀਆਂ ਲੈ ਕੇ ਜਾ ਸਕਦੇ।
ਸੋ ਗੱਡੀ ਲੈ ਕੇ ਆ ਨਹੀਂ ਸਕਦੇ ਆਪਾਂ ਇੱਥੇ, ਪਿੱਛੇ ਸਾਈਨ ਲਗਾਇਆ ਸੀਗਾ ਉਹਨਾਂ ਨੇ।
ਉੱਧਰੋਂ ਵੀ ਔਖਾ ਹੀ ਆ, ਪਾਣੀ ਭਰਿਆ
ਇੱਧਰੋਂ ਵੀ ਔਖਾ, ਹਾਂ। ਇੱਥੋਂ ਵੀ ਨਹੀਂ ਜਾ ਸਕਦੇ ਹੁਣ ਆਪਾਂ।
ਨਹੀਂ ਜੀ,
ਜਾ ਕਿੱਥੋਂ ਸਕਦੇ ਫਿਰ?
ਪਾਣੀ ਬਹੁਤ ਭਰਿਆ।
ਜਾ ਕਿੱਥੋਂ ਸਕਦੇ ਆ?
ਵੀ
ਸੋ ਬਿਲਕੁਲ ਆਹ ਤੁਹਾਨੂੰ ਦਿਖਾ ਦਿੰਦਾ ਮੈਂ ਇੱਥੇ ਪੱਥਰ ਚੱਕ ਕੇ। ਆਹ ਦੇਖੋ, ਆਹ ਨਿਕਲਦਾ ਜੀ ਮਾਰਬਲ। ਆਹ ਦੇਖੋ ਜੀ, ਪੂਰਾ ਮਾਰਬਲ ਦੀ ਤਰ੍ਹਾਂ ਔਰ ਪੀਸ ਇਹ ਵੇਖੋ। ਤੇ ਘਰਾਂ ਦੇ ਵਿੱਚ ਜਿਹੜਾ ਆਪਾਂ ਮਾਰਬਲ ਵਰਤਦੇ ਆ, ਲਗਾਇਆ ਜਾਂਦਾ ਪੱਥਰ ਗੁਰੂ ਘਰਾਂ ਦੇ ਵਿੱਚ, ਉਹ ਇਹ ਹੁੰਦਾ। ਇਹਦੀਆਂ ਇੱਥੇ ਪਹਾੜੀਆਂ ਨੇ, ਚੋਟੀਆਂ ਨੇ, ਉਹਨਾਂ ਚੋਟੀਆਂ ਨੂੰ ਫਿਰ ਖਰਾਦ ਕੇ, ਛਿੱਲ ਕੇ ਮਾਰਬਲ ਕੱਢਿਆ ਜਾਂਦਾ, ਸਲੈਬਾਂ ਕੱਢੀਆਂ ਜਾਂਦੀਆਂ। ਉਹ ਸਲੈਬ ਮੈਂ ਤੁਹਾਨੂੰ ਦਿਖਾਈ ਵੀ ਸੀਗੀ, ਦੇਖੋ। ਤੇ ਇਹ ਕੰਪਨੀਆਂ ਕੰਮ ਕਰਦੀਆਂ ਨੇ ਇੱਥੇ। ਤੇ ਦੇਖੋ ਕਿੱਡੇ ਕਿੱਡੇ ਵੱਡੇ ਪੀਸ ਜਿਹੜੇ ਹੈਗੇ ਆ ਇਹਨਾਂ ਦੇ ਵਿੱਚ ਸਾਹਮਣੇ। ਆਹ ਦੇਖੋ ਜੀ, ਆਹ ਜੰਮਿਆ ਹੋਇਆ ਹੁਣ ਵਿੱਚੇ ਇਹ, ਕਿਉਂਕਿ ਚੋਟੀ ਹੋਊਗੀ ਇੱਥੇ ਵੀ। ਇਹ ਜਿਵੇਂ ਜਿਵੇਂ ਇਹਨੂੰ ਛਿੱਲੀ ਜਾਂਦੇ ਆ, ਤਿਵੇਂ ਤਿਵੇਂ ਰਸਤੇ ਬਣੀ ਜਾਂਦੇ ਆ, ਉਹਦੇ ਬਣਾਈ ਜਾਂਦੇ ਆ। ਦੇਖੋ ਆਹ ਹੁਣ ਚੀਜ਼ਾਂ ਜਿਹੜੀਆਂ ਜੀ ਆਹ ਵਿੱਚੇ ਪਈਆਂ, ਇਹ ਇਹਨੂੰ ਇਹ ਹਿਲਦੀ ਵੀ ਨਹੀਂ ਆ, ਯਾਨੀ ਕਿ ਇਹ ਪਤਾ ਲੱਗਦਾ ਆ ਵੀ ਇੱਥੇ ਪਹਿਲਾਂ ਚੋਟੀ ਹੋਊਗੀ, ਇਹਨੂੰ ਇੱਥੇ ਛਿੱਲਿਆ, ਉਸ ਤਰ੍ਹਾਂ ਅੱਗੇ ਅੱਗੇ ਛਿੱਲ ਛਿੱਲ ਕੇ ਰਸਤੇ ਜਿਹੜੇ ਹੈਗੇ ਆ ਉਹ ਤਿਆਰ ਕੀਤੇ ਜਾਂਦੇ ਆ। ਦੇਖੋ ਆ ਇਹਨਾਂ ਦੀ ਆਵਾਜ਼ ਤੁਹਾਨੂੰ ਦੱਸ ਰਹੀ ਹੋਊਗੀ। ਸੋ ਇਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ ਬਾਈ ਜੀ ਇਹ ਮਾਰਬਲ ਜਿਹੜਾ ਇਹ ਇਸ ਤਰ੍ਹਾਂ ਕੱਢਿਆ ਜਾਂਦਾ। ਮੈਨੂੰ ਵੀ ਹੁਣੇ ਪਤਾ ਲੱਗਿਆ, ਜਦੋਂ ਦੇਖਿਆ ਮੈਂ ਬੜਾ ਹੈਰਾਨ ਹੋਇਆ ਵੀ ਇਸ ਤਰ੍ਹਾਂ ਹੈਗਾ। ਤੇ ਇੱਥੋਂ ਫਿਰ ਇਹ ਕਿੱਥੇ ਕਿੱਥੇ ਕੰਪਨੀਆਂ ਦੇ ਨਾਲ ਡੀਲ ਹੋਊਗੀ ਇਹਨਾਂ ਦੀ, ਕਿਵੇਂ ਜਾਂਦਾ ਹੋਊਗਾ, ਐਕਸਪੋਰਟ ਵੀ ਕਰਦੇ ਹੋਣਗੇ। ਪਰ italy ਦੇ ਵਿੱਚ ਇਹ ਪਹਾੜੀਆਂ ਨੇ। ਸੋ ਉੱਥੋਂ ਹੁਣ ਮੈਂ ਆਹ ਸੜਕ ਦੇ ਜ਼ਰੀਏ ਉੱਤੋਂ ਗੱਡੀਆਂ ਆਉਂਦੀਆਂ ਨੇ ਭਰ ਭਰ ਕੇ ਮਾਰਬਲ ਦੀਆਂ। ਕੋਸ਼ਿਸ਼ ਕਰਦਾ ਜਿੱਥੋਂ ਤੱਕ ਜਾ ਸਕੀਏ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਚੜ੍ਹਾਈ ਆ ਕਾਫੀ, ਇੰਨੀ ਚੜ੍ਹਾਈ ਆ ਕਿ ਸਿਰੇ ਤੱਕ ਜਾਂਦੇ ਜਾਂਦੇ ਤੁਹਾਨੂੰ ਸਾਹ ਚੜ੍ਹ ਜੇ, ਜੇ ਤੁਹਾਡੀ ਪ੍ਰੈਕਟਿਸ ਨਾ ਹੋਵੇ। ਸੋ ਮੈਨੂੰ ਉੱਤੇ ਤੱਕ ਜਾਣਾ ਪਊਗਾ। ਇਹ ਦੇਖੋ ਜੀ, ਮਸ਼ੀਨਾਂ ਲੱਗੀਆਂ ਹੋਈਆਂ, ਵੱਡੀਆਂ ਕਰੇਨਾਂ, ਉਹਨਾਂ ਦੇ ਨਾਲ ਕੰਮ ਕੀਤਾ ਜਾਂਦਾ। ਉਹ ਕੰਮ ਕਿਵੇਂ ਕਰਦੇ ਨੇ ਉਹ ਦੇਖਦੇ ਹਾਂ ਅਸੀਂ। ਸੋ ਆਜੋ, ਟਰੱਕ ਆ ਰਿਹਾ, ਥੋੜ੍ਹਾ ਦੇਖ ਕੇ। ਕਿਹੜੀ ਸਾਈਡ ਆ ਟਰੱਕ? ਇਹ ਪਰਲੀ ਸਾਈਡ ਰਹੂਗਾ।
ਸੋ ਅੱਜ ਮਾਰਬਲ ਦੀਆਂ ਪਹਾੜੀਆਂ ਦਿਖਾਉਂਦੇ ਆ ਤੁਹਾਨੂੰ। ਸੋ ਬਾਈ ਜੀ, ਇੱਥੇ ਤੱਕ ਆਉਂਦੇ ਆਉਂਦੇ ਸਾਹ ਚੜ੍ਹ ਗਿਆ। ਖੈਰ, ਬਹੁਤ ਉੱਚਾ ਆ ਕੇ ਇਹ ਬਣਿਆ ਹੋਇਆ ਟਿੱਬਾ ਏ, ਪਹਾੜੀਆਂ ਨੇ। ਸੋ ਸਾਹਮਣੇ ਵੇਖੋ ਇੱਕ ਵਾਰ, ਦੇਖੋ ਸਾਹਮਣੇ ਉਹ ਸਲੈਬਾਂ ਨੇ ਮਾਰਬਲ ਦੀਆਂ ਵੱਡੀਆਂ ਵੱਡੀਆਂ। ਇੱਥੇ ਤੱਕ ਉੱਚੀ ਤੱਕ ਮਸ਼ੀਨਾਂ ਲਿਆ ਕੇ ਕੰਮ ਕੀਤਾ ਜਾਂਦਾ, ਰਸਤੇ ਬਣਾਏ ਗਏ ਨੇ। ਇਹ ਕੰਪਨੀ ਹੈ ਜਿਹੜੀ ਮਾਰਬਲ ਕੱਢਣ ਦਾ ਤੇ ਉਹਦੇ ਫਿਰ ਅੱਗੇ ਬਲੋਕ ਬਣਾਉਣ ਦਾ ਕੰਮ ਕਰਦੀ ਹੈ। ਫਾਸਾ ਬੋਟੋਲੋ, ਫਾਸਾ ਬੋਟੋਲੋ ਇਟਾਲੀਅਨ ਦੇ ਵਿੱਚ ਨਾਮ ਹੈ ਇਹਦਾ। ਸੋ ਇਹ ਜਿਹੜੇ ਰਸਤਿਆਂ 'ਤੇ ਵੀ ਅਸੀਂ ਤੁਰ ਰਹੇ ਆ, ਇੱਥੇ ਵੀ ਮਾਰਬਲ ਕੱਢ ਲਿਆ ਗਿਆ, ਇਹਨਾਂ ਨੂੰ ਖਰੀਦ ਲਿਆ ਗਿਆ ਤੇ ਫਿਰ ਰਸਤੇ ਉੱਤੇ ਬਣਾਏ ਗਏ। ਆਹ ਦੇਖੋ, ਆਹ ਦੇਖੋ ਬਾਈ, ਮਾਰਬਲ ਹੀ ਮਾਰਬਲ ਹੈ, ਜਿੰਨਾ ਮਰਜ਼ੀ ਲੈ ਲਓ। ਆਹ ਦੇਖੋ, ਇਹ ਸਾਰਾ ਮਾਰਬਲ ਆ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕੰਪਨੀਆਂ ਨੇ ਇੱਥੇ। ਕੋਈ ਬਲੋਕ ਬਣਾਉਣ ਦਾ ਕੰਮ ਕਰ ਰਹੀ ਹੈ, ਬਲੋਕ ਬਣਾਏ ਜਾਂਦੇ ਕਿਸੇ ਦੇ ਵੱਲੋਂ, ਕਿਸੇ ਦੇ ਵੱਲੋਂ ਉਹਦੀ ਬਜਰੀ ਤਿਆਰ ਕੀਤੀ ਜਾਂਦੀ ਹੈ, ਕੋਈ ਪਾਊਡਰ ਬਣਾ ਕੇ ਉਹਦਾ ਮਿਨਰਲ ਤਿਆਰ ਕਰਦਾ। ਲਓ ਜੀ, ਆਹ ਵੇਖ ਸਕਦੇ ਹੋ, ਮਾਰਬਲ ਦੀ ਚੋਟੀ ਦੇ ਉੱਤੇ ਖੜ੍ਹਾ ਇਸ ਵਕਤ ਮੈਂ। ਸੋ ਇਹ ਮਾਰਬਲ ਦੀ ਚੋਟੀ 'ਤੇ ਹੀ ਖੜ੍ਹਾ ਮੈਂ। ਟਰੱਕ ਆ ਗਿਆ ਸਮਾਨ ਦੇ ਲਈ, ਗੱਡੀਆਂ ਆਉਂਦੀਆਂ ਨੇ। ਹੁਣ ਇੱਥੋਂ ਦਾ ਇੱਕ ਰੂਲ ਹੈ ਵੀ ਤੁਸੀਂ ਬਿਨਾਂ ਪੁੱਛੇ ਤੋਂ ਅੰਦਰ ਨਹੀਂ ਜਾ ਸਕਦੇ। ਸੋ ਇਹ ਕੰਪਨੀ ਹੈ ਤੇ ਸਾਹਮਣੇ ਇਹ ਪਹਾੜੀ ਹੈ ਜਿੱਥੋਂ ਮਾਰਬਲ ਨਿਕਲਦਾ ਹੈ। ਇੱਕ ਵਾਰ ਫੇਰ ਤੋਂ ਦਿਖਾ ਦਿਓ ਬਾਈ ਸਲੈਬਾਂ। ਤੇ ਇਸੇ ਤਰ੍ਹਾਂ ਚਾਰੇ ਪਾਸੇ ਜਿੱਥੇ ਵੀ ਤੁਸੀਂ ਨਿਗਾਹ ਮਾਰਦੇ ਹੋ, ਤੁਹਾਨੂੰ ਮਾਰਬਲ ਹੀ ਮਾਰਬਲ ਨਜ਼ਰ ਆਉਣਾ। ਦੇਖੋ, ਦੇਖੋ ਜੀ, ਬਹੁਤ ਉਚਾਈ ਤੇ ਖੜ੍ਹੇ ਹਾਂ ਅਸੀਂ, ਉੱਚੀਆਂ ਚੋਟੀਆਂ ਨੇ ਤੇ ਬਣਾ ਬਣਾ ਕੇ ਰਸਤੇ ਦੇਖੋ, ਉੱਤੇ ਤੱਕ ਮਸ਼ੀਨਾਂ ਚਾੜ੍ਹੀਆਂ ਹੋਈਆਂ ਬਾਈ ਜੀ। ਉਹ ਦੇਖੋ, ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਬਾਈ ਜੀ ਉਹ ਦੇਖੋ ਸਾਹਮਣੇ ਕੰਮ 'ਚ ਚੱਲ ਰਿਹਾ। ਇੱਥੇ ਆਵਾਜ਼ਾਂ ਬਹੁਤ ਜ਼ਿਆਦਾ ਆਉਂਦੀਆਂ, ਪਰ ਬਾਹਰ ਜਦੋਂ ਆਪਾਂ ਇਸ ਏਰੀਏ ਤੋਂ ਚੱਲ ਜਾਂਦੇ ਕੋਈ ਆਵਾਜ਼ ਨਹੀਂ ਆਉਂਦੀ, ਕਿਉਂਕਿ ਜਿਹੜਾ ਇਹ ਕੰਮਕਾਰ ਕੀਤਾ ਜਾਂਦਾ ਹੈ ਇਹਨੂੰ ਖਦਾਨ ਨੂੰ ਖੋਦਣ ਦਾ, ਤਾਂ ਇਹ ਇੱਕ ਗੁਫਾ ਬਣਾ ਕੇ ਕਹਿੰਦੇ ਅੰਦਰ ਗੁਫਾ ਦੇ ਵਿੱਚ ਜਾ ਕੇ ਫਿਰ ਉਹ ਸਾਰਾ ਮਾਰਬਲ ਵਗੈਰਾ ਕੱਢਿਆ ਜਾਂਦਾ, ਗੱਡੀਆਂ ਅੰਦਰ ਜਾਂਦੀਆਂ ਨੇ, ਤਾਂ ਉਹ ਇੱਕ ਪ੍ਰੋਸੈਸ ਹੈ, ਉਹਦੇ ਮੁਤਾਬਕ ਕੀਤਾ ਜਾਂਦਾ, ਪਰ ਉੱਥੇ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ। ਜਾਣਕਾਰੀ ਸਾਨੂੰ ਜਿਹੜੀ ਇੱਥੋਂ ਮਿਲਦੀ ਹੈ, ਦੱਸਦੇ ਆ ਵੀ ਕਿਵੇਂ ਹੁੰਦਾ ਮਾੜੀ ਮੋਟੀ, ਪਰ ਅੰਦਰ ਜਾ ਕੇ ਚਾਹੁੰਦੇ ਸੀ ਤੁਹਾਨੂੰ ਦਿਖਾਈਏ, ਪਰ ਨਹੀਂ ਜਾਣ ਦਿੱਤਾ ਗਿਆ। ਪਰ ਤੁਸੀਂ ਦੂਰੋਂ ਦੇਖੋ ਇਹ ਖਦਾਨਾਂ ਜਿਨ੍ਹਾਂ ਦੇ ਚੋਂ ਮਾਰਬਲ ਨਿਕਲਦਾ ਹੈ, ਸੰਗਮਰਮਰ ਨਿਕਲਦਾ ਬਾਈ ਜੀ। ਸੋ ਆ ਪਹਾੜੀਆਂ ਦੇਖੋ, ਇਹ ਜਿੰਨੀਆਂ ਵੀ ਇੱਥੇ ਪਹਾੜੀਆਂ ਦੂਰ ਤੱਕ ਤੁਹਾਨੂੰ ਦਿਖਦੀਆਂ, ਇਹ ਸਾਰੀਆਂ ਮਾਰਬਲ ਹੀ ਮਾਰਬਲ ਹੈ ਬਾਈ, ਪੱਥਰ ਹੀ ਪੱਥਰ ਹੈ। ਆਮ ਤੌਰ 'ਤੇ ਜਦੋਂ ਆਪਾਂ ਖਰੀਦਣ ਵੀ ਜਾਂਦੇ ਆ ਪੱਥਰ ਮਾਰਬਲ, ਉਹ ਸਾਨੂੰ ਵਪਾਰੀ ਵੀ ਉੱਥੇ ਦੁਕਾਨਦਾਰ ਜਿਹੜੇ ਹੁੰਦੇ ਆ ਉਹ ਦਿਖਾਉਂਦੇ ਆ ਤੇ ਉਹ ਦੱਸਦੇ ਆ। ਆਪਾਂ ਕਈ ਵਾਰ ਮੰਗ ਵੀ ਕਰਦੇ ਆ ਵੀ ਇਟਾਲੀਅਨ ਪੱਥਰ ਚਾਹੀਦਾ ਜੀ ਸਾਨੂੰ। ਉਹ ਇਟਾਲੀਅਨ ਪੱਥਰ ਕਿਹੜਾ ਹੁੰਦਾ? ਆਹ ਹੁੰਦਾ ਬਾਈ, ਇਹਨਾਂ ਚੋਟੀਆਂ 'ਚੋਂ, ਇਸ ਕੁਦਰਤ ਦੀ ਬੁੱਕਲ 'ਚੋਂ ਜਾਂਦਾ ਇਹ ਪੱਥਰ। ਤੇ ਪੱਥਰ ਫਿਰ ਆਮ ਪੱਥਰਾਂ ਵਾਂਗੂ ਨਹੀਂ, ਇਹਦੀ ਫਿਰ ਕੀਮਤ ਵੀ ਅਲੱਗ ਹੀ ਹੁੰਦੀ ਹੈ। ਇਟਾਲੀਅਨ ਪੱਥਰ ਜਿਹੜਾ ਆਪਾਂ ਅਕਸਰ ਮੰਗਦੇ ਆ ਜਾਂ ਘਰਾਂ ਦੇ ਵਿੱਚ ਲੱਗਾ ਹੁੰਦਾ, ਗੁਰੂ ਘਰਾਂ 'ਚ ਲੱਗਾ ਹੁੰਦਾ, ਉਹ ਇਹਨਾਂ ਪਹਾੜੀਆਂ 'ਚੋਂ ਨਿਕਲਦਾ। ਇੱਥੇ ਬਹੁਤ ਸਾਰੀਆਂ ਪਹਾੜੀਆਂ ਨੇ, ਵੱਖ-ਵੱਖ ਕੰਪਨੀਆਂ ਨੇ ਜਿਹਦੇ ਉੱਤੇ ਜਿਹਨੂੰ ਕੱਢਣ ਦੇ ਲਈ ਕੰਮ ਕੀਤਾ ਜਾਂਦਾ ਹੈ। ਸੋ ਉਹ ਇਟਾਲੀਅਨ ਪੱਥਰ ਦੀਆਂ ਚੋਟੀਆਂ ਜਾਂ ਉਹ ਇਟਾਲੀਅਨ ਪੱਥਰ ਦੀਆਂ ਪਹਾੜੀਆਂ ਇੱਥੇ ਨੇ। ਸੋ ਇੱਥੋਂ ਜਾਂਦਾ ਹੈ। ਅੱਜ ਤੁਹਾਨੂੰ ਜਾਣਕਾਰੀ ਦਿੱਤੀ, ਅਸੀਂ ਵੀ ਜਾਣਕਾਰੀ ਲਈ। ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ italy ਤੋਂ, ਬੇਸ਼ੱਕ ਸਮਾਂ ਘੱਟ ਸੀਗਾ, ਪਰ ਸਿੱਖਣ ਨੂੰ ਮਿਲਿਆ ਇਹਨਾਂ ਲੋਕਾਂ ਕੋਲੋਂ, ਕਿਉਂਕਿ ਇਹਨਾਂ ਲੋਕਾਂ ਨੇ ਜਿੱਥੇ ਆਪਣਾ ਵਿਰਸਾ ਸਾਂਭਿਆ ਹੋਇਆ, ਵਿਰਾਸਤ ਸਾਂਭੀ ਹੋਈ ਹੈ, ਪਿੰਡਾਂ ਦੇ ਪਿੰਡ ਸਾਂਭੇ ਹੋਏ ਹੈ, ਉਹ ਜਾਣਕਾਰੀਆਂ ਲਈਆਂ। ਇਤਿਹਾਸ ਨੂੰ ਸਾਂਭਣਾ ਸਿੱਖੇ ਕੋਈ ਤਾਂ ਇਹਨਾਂ ਲੋਕਾਂ ਕੋਲੋਂ ਸਿੱਖੇ।
ਤੇ ਤੁਹਾਨੂੰ ਪਿੰਡਾਂ ਦੇ ਪਿੰਡਾਂ ਦੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਇੱਥੇ ਪਿੰਡ ਵੱਸਦੇ ਨੇ, ਕਿਵੇਂ ਸਰਪੰਚ ਨੂੰ ਪ੍ਰਧਾਨ ਮੰਤਰੀ ਜਿੰਨੀਆਂ ਪਾਵਰਾਂ ਦਿੱਤੀਆਂ ਜਾਂਦੀਆਂ ਨੇ, ਉਹ ਅਸੀਂ ਗੱਲਬਾਤ ਵੇਖੀ। ਤੇ ਹੁਣ ਆਹ ਕੁਦਰਤ ਦੀ ਬੁੱਕਲ ਦੇ ਵਿੱਚ ਜੋ ਨਜ਼ਾਰਾ ਵੇਖਿਆ, ਇਸ ਕੁਦਰਤ ਤੋਂ ਬਲਿਹਾਰੀ ਜਾਈਏ। ਸੋ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਕੁਦਰਤ ਨੇ ਆਪਣੇ ਦੇ ਵਿੱਚ ਸਮੋਈਆਂ ਹੋਈਆਂ ਨੇ, ਉਹ ਚਾਹੇ ਜੜੀ ਬੂਟੀਆਂ ਹੋਵੇ ਸਰੀਰਕ ਤੰਦਰੁਸਤੀ ਦੇ ਲਈ ਜਿਹੜੀਆਂ ਕੰਮ ਆਉਂਦੀਆਂ ਨੇ, ਉਹ ਚਾਹੇ ਮਿੱਟੀ ਹੋਵੇ, ਉਹ ਚਾਹੇ ਦਰਖਤ ਹੋਣ ਜਿਨ੍ਹਾਂ ਦੀ ਲੱਕੜ ਕੰਮ ਆਉਂਦੀ ਹੈ, ਉਹ ਚਾਹੇ ਫਿਰ ਅਜਿਹਾ ਇਟਾਲੀਅਨ ਪੱਥਰ ਹੋਵੇ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਖੂਬਸੂਰਤ ਤੁਹਾਡੇ ਘਰਾਂ ਨੂੰ ਬਣਾਉਂਦਾ ਹੈ, ਤੁਹਾਡੇ ਘਰਾਂ ਦੀ ਦਿੱਖ ਨੂੰ ਚਾਰ ਚੰਦ ਲਾ ਦਿੰਦਾ ਹੈ। ਤੇ ਇਸੇ ਪਹਾੜੀਆਂ ਦੇ ਵਿੱਚ ਪਰਲੀ ਸਾਈਡ ਜਦੋਂ ਅਸੀਂ ਜਾਂਦੇ ਹਾਂ, ਪਾਊਡਰ ਤਿਆਰ ਕੀਤਾ ਜਾਂਦਾ ਹੈ, ਇੱਕ ਵਿਸ਼ੇਸ਼ ਤੌਰ ਦੇ ਮਿਨਰਲ ਜਿੱਥੋਂ ਪੈਦਾ ਕੀਤੇ ਜਾਂਦੇ ਨੇ, ਬਣਾਏ ਜਾਂਦੇ ਨੇ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਕੁਦਰਤ ਦੀ ਬੁੱਕਲ ਦੇ ਵਿੱਚ। ਕੁਦਰਤ ਕਿੱਥੇ ਮਿਹਰਬਾਨ ਹੋਈ ਪਈ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਰੂਪਾਂ ਦੇ ਵਿੱਚ ਇਸ ਕੁਦਰਤ ਨੂੰ ਵੇਖਿਆ ਜਾਂਦਾ ਹੈ। ਤੇ ਅੱਜ ਵੀ ਉਸ ਕੁਦਰਤ ਦੇ ਨਜ਼ਾਰੇ ਤੇ ਉਸ ਕੁਦਰਤ ਦੀ ਬੁੱਕਲ ਦੇ ਵਿੱਚ ਜੋ ਇਹ ਚੀਜ਼ ਲੁਕੀ ਹੋਈ ਸੀ, ਮੈਂ ਬਹੁਤ ਹੈਰਾਨ ਹੋਇਆ ਤੇ ਮਨ ਖੁਸ਼ ਵੀ ਹੋਇਆ ਵੀ ਇਹ ਚੀਜ਼ ਦੀ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ। ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਦੱਸ ਸਕਦੇ ਹੋ ਤੇ ਆਪਣੇ ਭਰਾ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ, ਸਤਿ ਸ਼੍ਰੀ ਅਕਾਲ।